ਤੇ ਅੱਜ ਸਾਡਾ ਦੂਜਾ ਦਿਨ ਹੈ ਜੀ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ। ਹੋਰ ਬਾਬਾ ਜੀ ਠੀਕ ਹੋ ਜੀ? ਹੋਰ ਬਾਬਾ ਜੀ ਭਰ ਰਹੇ ਆ ਬਾਬਾ ਜੀ ਧੋਕੀ ਜੀ? ਅੱਛਾ ਜੀ, ਅੱਛਾ। ਬਾਬਾ ਜੀ, ਅਸੀਂ ਮੰਨ ਲਓ ਆਏ ਸੀ, ਤੁਹਾਡਾ ਇੰਟਰਵਿਊ ਲੈਣ ਆਏ ਸੀ ਬਾਬਾ ਜੀ।
ਠੀਕ ਹੈ ਜੀ।
ਬਾਬਾ ਜੀ, ਇਹ ਬੰਦ ਕਰ ਲਓਗੇ 2 ਮਿੰਟ ਜੀ?
ਕਰਦੇ ਜੀ।
ਹਾਂ ਜੀ, ਹਾਂ। ਬਾਬਾ ਜੀ, ਆਪਣਾ ਨਾਮ ਦੱਸਿਓ, ਨਾਮ ਕੀ ਆ ਬਾਬਾ ਜੀ ਆਪਣਾ?
ਨਾਮ ਮੇਰਾ ਜੀ ਪੱਕਾ ਨਾਮ ਗੁਰਦਾਸ ਆ ਜੀ।
ਅੱਛਾ ਜੀ।
ਗੁਰਦਾਸ ਘਾਰੂ, ਬਾਦੇ ਘਾਰੂ ਮੇਰੇ ਗੋਤ ਆ।
ਅੱਛਾ ਜੀ।
ਛੋਟਾ ਨਾਮ ਮੇਰਾ ਭਾਪਲਾ।
ਅੱਛਾ ਜੀ।
ਪੰਜਾਬੀ ਸ਼ਬਦ ਕਹਿੰਦੇ ਆਪਾਂ ਮਾਮੀ ਰੱਖਦੇ ਨਾਮ ਇਸ ਤਰ੍ਹਾਂ।
ਤੇ ਬਾਬਾ ਜੀ ਆਪਣਾ ਜਿਹੜੀ ਇਹ ਦਰਬਾਰ ਹੈ ਜੀ, ਮਾੜੀ ਹੈ ਜੀ।
ਹਾਂਜੀ।
ਤੇ ਇੱਥੇ ਮੰਨ ਲਓ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਦਰਬਾਰ ਬਣੇ ਨੂੰ?
ਦਰਬਾਰ ਤਾਂ ਬਹੁਤ ਟਾਈਮ ਹੋ ਗਿਆ ਜੀ ਬਣੇ ਨੂੰ, ਪਰ ਮੇਲੇ ਨਹੀਂ ਲੱਗਣੇ, ਮੇਲੇ ਲੱਗ ਜਾਣਗੇ ਐਤਕੀ।
ਅੱਛਾ ਜੀ।
ਐਤਕੀ ਮੇਲੇ ਲੱਗੇਂਗੇ।
ਠੀਕ ਹੈ ਜੀ।
ਮੇਲਾ ਉਹ ਚੌਕੀ ਤਾਂ ਪੂਰੀ ਲਗਾ।
ਅੱਛਾ ਜੀ, ਚੌਕੀ ਕਿੱਦਾਂ ਭਰਦੀ ਹੈ? ਮੰਨ ਲਓ ਮਹੀਨੇ ਬਾਅਦ ਭਰਦੀ ਹੈ ਜਾਂ ਜੀ ਸਾਲ ਬਾਅਦ?
ਨਾ, ਚੌਕੀ ਬਾਅਦ ਪਤਾ ਸਾਲ ਬਾਅਦ ਜੀ, ਆਪਾਂ ਸੱਚ ਬੋਲਣਾ।
ਅੱਛਾ ਜੀ।
ਇਹ ਕਮੇਟੀ ਹੈ ਕੇ ਥਰੂ ਹੈ ਜੀ ਇਹ।
ਠੀਕ ਹੈ ਜੀ। ਕਮੇਟੀ ਬਣੀ ਹੋਈ ਹੈ ਇੱਥੇ ਪਿੰਡ 'ਚ ਜੀ?
ਹਾਂ, ਪਿੰਡ ਮਾ ਕਮੇਟੀ ਬਣੀ ਹੋਈ ਹੈ ਜੀ।
ਅੱਛਾ, ਗੁੱਗਾ ਪੀਰ ਦਰਬਾਰ ਦੀ ਜੀ।
ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ ਜੀ।
ਇਹ ਕਮੇਟੀ ਕੇ ਥਰੂ, ਮੇਰੇ ਤਾਂ ਥਰੂ ਹੈ ਨਹੀਂ ਜੀ ਕੁਛ ਵੀ।
ਠੀਕ ਹੈ ਜੀ, ਠੀਕ ਆ।
ਮੈਂ ਪਤਾ ਗੱਲੇ ਦੀ ਚਾਬੀ ਵੀ ਨਹੀਂ ਹੈਗੀ, ਮੈਂ ਤਾਂ ਮੱਥਾ ਟੇਕਦੇ ਆ ਬਾਬੇ ਵਾਲਾ, ਚਲੋ ਨਮਸਕਾਰ ਕਰਦੇ ਆ, ਬੱਲੇ ਬੱਲੇ।
ਨਹੀਂ ਬਾਬਾ ਜੀ, ਫਿਰ ਤੁਸੀਂ ਗੱਲੇ ਦੀ ਚਾਬੀ ਰੱਖ ਕੇ ਤੁਸੀਂ ਕੀ ਕਰਨਾ ਗੱਲੇ ਦੀ?
ਨਾ, ਆਪਾਂ ਨੇ ਕੀ ਕਰਨਾ ਜੀ, ਆਪਾਂ ਤਾਂ ਆਪ ਦਾਨ ਕਰਨੇ ਵਾਸਤੇ ਬੈਠੇ ਆ ਜੀ।
ਹਾਂ, ਸਹੀ ਗੱਲ ਹੈ ਜੀ, ਆਪਾਂ ਤਾਂ ਭਲਾ ਕਰਨਾ ਜੀ।
ਭਲਾ ਕਰਨਾ ਆਪਾਂ ਤਾਂ।
ਤੇ ਬਾਬਾ ਜੀ, ਮੰਨ ਲਓ ਸੰਗਤ ਸੁੰਗਤ ਆਉਂਦੀ ਹੈ ਇੱਥੇ ਜੀ?
ਹਾਂ, ਬੱਲੇ ਬੱਲੇ ਹੋਆ ਜੀ, ਚੜਾਈਆਂ ਹੋਆ।
ਠੀਕ ਹੈ ਜੀ। ਤੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ?
ਪੂਰੀ ਹੋਆ ਜੀ, ਬਾਹਰਲੇ ਦੇਸ਼ ਤੱਕ ਮੁੰਡੇ ਪਹੁੰਚਾ ਦੇ ਉਰੇ ਤੇ।
ਅੱਛਾ ਜੀ। ਜੈ ਜੈਕਾਰ, ਜੈ ਜੈਕਾਰ। ਤੇ ਬਾਬਾ ਜੀ, ਇੱਥੇ ਮੰਨ ਲਓ ਇਹ ਦਰਬਾਰ ਆ, ਇੱਥੇ ਭਗਤ ਕਿੰਨੇ ਨੇ ਜੀ?
ਦੋ ਜੀ।
ਅੱਛਾ ਜੀ।
ਦੋ।
ਤੇ ਤੁਸੀਂ ਬਾਬਾ ਜੀ ਪਹਿਲੇ ਭਗਤ ਹੋ ਜਾਂ ਦੂਜੇ ਹੋ?
ਨਹੀਂ, ਪੁਰਾਣਾ ਤਾਂ ਮੈਂ ਹੀ ਆ ਵੈਸੇ।
ਅੱਛਾ ਜੀ। ਬਾਬਾ ਜੀ, ਹੁਣ ਮੰਨ ਲਓ ਬਾਬੇ ਦੇ ਦਿਨ ਚੱਲ ਰਹੇ ਨੇ, ਸਾਉਣ ਚੱਲ ਗਿਆ ਜੀ।
ਤੇ ਵਰਤ ਵੀ ਰੱਖਾ ਬੜੇ ਮੈਂ।
ਅੱਛਾ ਜੀ।
ਹਾਂ।
ਠੀਕ ਹੈ ਜੀ।
41 ਵਰਤ ਕਰਾ ਸੀ।
ਅੱਛਾ ਜੀ।
ਚਾਹੇ ਮਨ ਮਰ ਜਾਵੇ ਜਗ ਮੈਂ 41 ਵਰਤ ਕਰਨੇ ਕਰਨੇ ਬੜੇ ਜੀ।
ਠੀਕ ਹੈ ਜੀ।
ਬਾਬੇ ਨੇ ਮੈਨੂੰ ਤਿੰਨ ਦੇ ਦੇ ਬੜੇ, ਤਿੰਨ ਲਾਲ ਦੇ ਆ।
ਠੀਕ ਹੈ, ਠੀਕ।
ਕੋਈ ਕੁੜੀ ਨਹੀਂ ਆਈ। ਅੱਛਾ ਤਿੰਨ ਲੜਕੇ ਆ।
ਅੱਛਾ ਬਾਬਾ ਜੀ।
ਹਾਂ, ਤਿੰਨ ਲੜਕੇ ਬੜੇ।
ਠੀਕ ਹੈ, ਜੈ ਜੈਕਾਰ ਹੈ ਫਿਰ ਤਾਂ ਬਾਬਾ ਜੀ।
ਜੈ ਜੈਕਾਰ ਪੁੱਤਰ।
ਤੇ ਬਾਬਾ ਜੀ, ਜਿਹੜੇ ਦੂਜੇ ਭਗਤ ਨੇ ਉਹਨਾਂ ਦਾ ਕੀ ਨਾਮ ਹੈ ਜੀ?
ਧੰਨਾ ਭਗਤ।
ਅੱਛਾ ਜੀ।
ਧੰਨਾ ਭਗਤ।
ਉਹ ਪਿੰਡ ਦਾ ਹੀ ਹੈ ਜੀ?
ਆਪਣੇ ਪਿੰਡ ਦਾ ਬੜੇ।
ਠੀਕ ਹੈ ਜੀ।
ਸੇਵਾ ਹੋਈ ਕਰਦਾ।
ਅੱਛਾ।
ਮੈਂ ਤਾਂ ਬੜੇ ਸੌ ਸਵੇਰੇ ਗੇੜਾ ਮਾਰਦੇ ਆ ਉਹ।
ਚਲੋ।
ਮੇਰੇ ਘਰਾਂ ਗੱਦੀ ਬੜੇ, ਘਰਾਂ ਵੀ ਗੱਦੀ ਆਪਣੇ।
ਅੱਛਾ, ਘਰ ਵੀ ਮੰਨ ਲਓ, ਠੀਕ ਹੈ, ਠੀਕ।
ਗੱਦੀ ਆ। ਗੱਦੀ ਆ ਬਾਬੇ।
ਉੱਥੇ ਵੀ ਤੁਸੀਂ ਜੋਤ ਬੱਤੀ ਕਰਦੇ ਹੋ?
ਉੱਥੇ ਜੋਤ ਬੱਤੀ।
ਅੱਛਾ, ਜੋਤ ਬੱਤੀ ਚੱਲਦੀ ਹੈ ਜੀ?
ਚੱਲਦੀ ਹੁਣ।
ਦਿਨ ਰਾਤ ਜੀ? ਕਾਹਦੀ, ਘੀ ਦੀ ਜਾਂ ਦੇਸੀ ਘੀ ਦੀ?
ਦੇਸੀ ਘਿਓ ਕੀ ਚੱਲੇ ਬੜੇ, ਦੇਸੀ ਘਿਓ ਕੀ।
ਅੱਛਾ ਜੀ।
ਉਰੇ ਵੀ ਦੇਸੀ ਘਿਓ ਚੱਲੇ, ਉੱਥੇ ਵੀ ਦੇਸੀ ਘਿਓ ਚੱਲੇ ਕੀ ਵਾ।
ਠੀਕ ਹੈ ਜੀ, ਠੀਕ ਹੈ, ਠੀਕ। ਤੇ ਬਾਬਾ ਜੀ ਕਹਿੰਦੇ ਨੇ ਮੰਨ ਲਓ ਵੀ ਦੇਸੀ ਘੀ ਦੀ ਜੋਤ ਚੱਲਦੀ ਰਹਿੰਦੀ ਹੈ ਜੀ, ਤੇ ਮੰਨਤ ਵੀ ਪੂਰੀ ਇੱਥੇ।
ਇੱਕ ਬੰਦੇ ਨਹੀਂ ਕਰਿਓ, ਹੱਥ ਮਾਰਨਾ ਸਾਰੇ ਮੁੰਡਾ ਸਾਰੇ ਕੇ।
ਹਾਂਜੀ।
ਜਿਸ ਵਾਰ ਪਾਥੀਆਂ ਆਈਆਂ, ਟੋਕਰ ਟੋਕਰ ਪਾਥੀਆਂ ਜ਼ਰੂਰ ਗੇਰਦੇ ਉਰਾ।
ਠੀਕ ਆ ਬਾਬਾ ਜੀ।
ਹਾਂ, ਕਿ ਧੂਣਾ ਚਲੇਗਾ
ਬਾਬਾ ਜੀ, ਇਹ ਮੁੰਡਾ ਤੁਹਾਡੇ ਪਿੰਡ ਦਾ ਹੀ ਹੈ, ਦੇਖੋ ਬੱਚਾ।
ਹਾਂ ਜੀ।
ਹਾਂ, ਇਹ ਮੱਥਾ ਟੇਕਣ ਆਇਆ ਸੀ ਮੁੰਡਾ।
ਹਾਂ, ਧੂਣਾ ਥੋੜਾ ਪਤਾ ਕੀ ਹੁੰਦਾ, ਧੂਣਾ ਸਵੇਰ ਦੀ ਹੋ ਗਿਆ ਸਟਾਰਟ ਹੀ ਬਸ।
ਠੀਕ ਹੈ ਜੀ।
ਮੇਰੇ ਘਰ ਵੀ ਧੂਣਾ ਸਟਾਰਟ ਹੋਏਗਾ, ਉਰੇ ਵੀ ਤੇ ਸਟਾਰਟ ਹੋਏਗਾ।
ਅੱਛਾ ਜੀ।
ਆ ਪੰਜ ਥੈਲੇ ਤਾਂ ਮੈਂ ਲਿਆਵਾਂ, ਭਰਾ ਲੱਭੂ ਘਰ ਤੇ ਬੁੱਗੇ, ਕਿਹੜੀ ਗੱਲ ਕਰਦੀ?
ਬਾਬਾ ਜੀ, ਮੈਂ ਰੇਹੜੀ ਪਹੁੰਚਾ ਦਾਂਗਾ।
ਹਾਂ, ਪਤਾ ਕਿਹੜੇ?
ਸੱਤ ਵਚਨ ਬਾਬਾ।
ਕੱਲ ਤੇ ਬੇਟੇ ਧੂਣਾ ਸਟਾਰਟ ਕਰ ਦੇਣਾ, ਜੇ ਧੂਣਾ ਸਟਾਰਟ ਹੋ ਗਿਆ, ਫਿਰ ਤੇਰੇ ਪਿੰਡ ਮੈਂ ਬੱਲੇ ਬੱਲੇ ਕਰਾ ਦਾਂਗਾ ਮੈਂ।
ਤੇ ਬਾਬਾ ਜੀ, ਤੁਸੀਂ ਇਹ ਕੀ ਚੀਜ਼ ਹੈ ਬਾਬਾ ਜੀ?
ਯੋ ਆ ਮੇਰੇ ਭੰਗ।
ਅੱਛਾ ਜੀ, ਅੱਛਾ।
ਇਹ ਚਿਲਮ ਪੀਵਾਂ ਮੈਂ।
ਅੱਛਾ ਜੀ। ਬਾਬੇ ਮਨ ਤੁਹਾਨੂੰ ਕੁਛ ਕਹਿੰਦੀ ਹੋ?
ਮੈਂ ਤਾਂ ਨਹੀਂ ਕਹਿੰਦੀ। ਜੇ ਪੀਵੇਂ ਤਾਂ ਕਹੇਗੀ।
ਅੱਛਾ ਜੀ।
ਜੋ ਨਹੀਂ ਪੀਂਦੇ ਫਿਰ ਨਹੀਂ ਕਹਿੰਦੀ।
ਠੀਕ ਹੈ ਜੀ। ਮੰਨ ਲਓ ਜਿਸ ਤਰ੍ਹਾਂ ਮੰਨ ਲਓ ਆਪਾਂ ਬੈਠੇ ਹੀ ਹਾਂ।
ਨਾ, ਕੁਛ ਨਹੀਂ ਕਹਿੰਦੇ ਬੇਟੇ।
ਅੱਛਾ ਜੀ।
ਤਾਂ ਜੇ ਤੂੰ ਆ ਜਾਏ ਤਾਂ ਕਹੇਗੀ।
ਠੀਕ ਹੈ।
ਮੇਰੀ ਉਮਰ ਵੀ ਬੇਟੇ ਹੋ ਗਈ। ਮੈਂ ਜਨਮ ਦਿਨ ਮਨਾਇਆ ਨਹੀਂ ਗਿਆ ਮੇਰੇ ਤੇ।
ਬਾਬਾ ਜੀ, ਕਿੰਨੇ ਸਾਲ ਹੋ ਗਏ ਤੁਹਾਡੀ ਉਮਰ ਜੀ?
ਮੈਨੂੰ ਬੇਟੇ 51ਵਾਂ ਸਾਲ ਲੱਗਿਆ।
ਅੱਛਾ ਜੀ, 3 ਉੱਪਰ 50 ਜੀ।
ਨਾ, ਇੱਕ ਉੱਪਰ 50।
ਫਿਰ 51 ਹੋ ਗਈ ਇਹ ਤਾਂ।
51 ਹੋ ਗਿਆ ਉਹ।
ਅੱਛਾ ਜੀ, ਬਾਬਾ ਜੀ, ਪੜ੍ਹੇ ਪੁੜ੍ਹੇ ਕਿੰਨੇ ਹੋ ਤੁਸੀਂ?
ਮੈਂ ਪੜ੍ਹੇ ਤਾਂ ਘੱਟ ਏ ਪੁੱਤ, ਮੈਂ ਅੱਠਵੀਂ, ਅੱਠ ਪੜ੍ਹਿਆ ਮੈਂ।
ਅੱਛਾ ਜੀ।
ਅੱਠ ਪੜ੍ਹਿਆ।
ਤੇ ਬਾਬਾ ਜੀ, ਇੱਕ ਗੱਲ ਹੋਰ ਹੈ ਜੀ, ਮੰਨ ਲਓ ਜਦੋਂ ਮੰਨ ਲਓ ਜੀ ਬਾਬਾ ਜੀ ਆਂਦੇ ਨੇ, ਤੇ ਉਦੋਂ ਮੰਨ ਲਓ ਪਤਾ ਲੱਗਦਾ ਜੀ ਤੁਹਾਨੂੰ ਗੱਲਬਾਤ ਦਾ? ਅੱਛਾ ਜੀ।
ਮੈਨੂੰ ਕੋਈ ਪਤਾ ਲੱਗਦਾ।
ਅੱਛਾ ਜੀ, ਠੀਕ ਹੈ ਜੀ।
ਤੇਰੇ ਕੋਲ ਬੈਠਾ ਹੋਇਆ ਬੇਟੇ ਮੈਂ, ਜਦ ਮੇਰੇ ਬਾਬਾ ਪਹੁੰਚੇਗਾ।
ਠੀਕ ਹੈ ਬਾਬਾ ਜੀ।
ਉਹ ਤੈਨੂੰ ਇੰਨਾ ਕੁ ਪਤਾ ਲੱਗ ਜਾਏ, ਜਦ ਮੇਰੇ ਅੱਖਾਂ ਮੇ ਅੱਥਰੂ ਗਿਰਨ ਲੱਗੇ।
ਹਾਂਜੀ।
ਵੀ ਇਹ ਸੋਰੀ ਬਾਬਾ ਪਹੁੰਚ ਗਿਆ ਸਮਝ।
ਅੱਛਾ ਜੀ।
ਜੇ ਅੱਥਰੂ ਗਿਰਨ ਲੱਗੇ ਮੇਰੇ ਅੱਖਾਂ ਤੇ, ਰਵਾ ਦਿਆ ਮੈਨੂੰ ਬਾਬੇ ਨੇ, ਉਸ ਟਾਈਮ ਮੇਰੇ ਬਾਬਾ ਚੜ੍ਹ ਗਿਆ ਸਮਝੋ।
ਠੀਕ ਹੈ ਜੀ।
ਫਿਰ ਮੇਰੇ ਤੇ ਦੂਰ ਦੂਰ ਹੋ ਜਾਓ ਫਿਰ।
ਕਿਹੜੇ ਕਿਹੜੇ ਬਾਬੇ ਆਂਦੇ ਨੇ ਆਪਾਂ ਵੀ?
ਸਬਰ ਸਿੰਘ ਬੜੀ ਬੜੀ ਬਹੁਤ ਸੱਚੇ ਦਰਬਾਰ
ਕੀ ਜੈ। ਅੱਛਾ ਜੀ, ਸਬਰ ਸਿੰਘ।
ਸਬਰ ਸਿੰਘ ਜਿਹੜਾ ਬੜੇ ਆਪਾਂ ਪਹਿਲੀ ਚੜ੍ਹ ਕੇ ਬਾਬਾ।
ਅੱਛਾ ਜੀ।
ਹਾਂ ਬੇਟੇ, ਸੱਚੀ ਗੱਲ ਆ।
ਠੀਕ ਹੈ ਜੀ, ਠੀਕ।
बेटे, जो इस दर पर इसमें ਸਬਰ ਸਿੰਘ ਕੇ ਮੰਗੇਗਾ ਨਾ, ਵਹੀ ਮਿਲੇਗਾ ਬੇਟੇ, ਅਵਸ਼ਯ ਗੱਲ ਆ। ਇਸ ਤਰ੍ਹਾਂ ਮੰਗੇ ਤਾਂ ਬਾਬੇ ਦੇ ਪੁੱਤ ਦੇ ਬਾਬੇ ਨੂੰ ਇੱਕੇ ਦੇ ਦੇ, ਬਾਬੇ ਤਿੰਨ ਦੇ ਬੇਟੇ ਮੈਨੂੰ, ਤਾਂ ਮੈਂ ਉਰੇ ਬੈਠਾ ਬੇਟੇ ਆਗਾ।
ਠੀਕ ਹੈ, ਠੀਕ ਹੈ। ਵਧੀਆ ਗੱਲ ਹੈ ਜੀ।
ਬੇਟੇ, ਉਰੇ ਰੌਣਕਾਂ ਲੱਗ ਰਹੀਆਂ, ਮੇਲੇ ਭਰੇ ਹੋਏ, ਦੇਖਦੇ ਜਾਓ। ਉਰੇ ਤਲੋਈ ਬਣਵਾਉਣੀ ਆਪਾਂ ਨੇ ਇੱਕ ਤਲੋਈ।
ਅੱਛਾ ਜੀ।
ਤਲੋਈ ਬਣਵਾ ਦੇ, ਐਤਕੀ ਬਣਵਾ ਦੇ ਤਲੋਈ, ਮਸ਼ੀਨ ਮੰਗਵਾ, ਤਲੋਈ ਬਣਾ ਦੇ ਆਪਾਂ। ਇਹ ਤਲੋਈ ਕਿਉਂ ਬਣਾਵਾਂਗੇ ਆਪਾਂ?
ਅੱਛਾ ਬਾਬਾ ਜੀ, ਫੋਨ ਵੀ ਆ ਗਿਆ ਬਾਬਾ ਦਾ।
ਇਹ ਵੀ ਕਿਹਾ ਬਈ।
ਬਾਬਾ ਜੀ, ਇਹ ਫੋਨ ਵੀ ਰੱਖੇ ਨੇ ਆਪਾਂ।
ਹੈਲੋ ਜੀ।
ਆ ਦੇਖੋ ਜੀ, ਬਾਬਾ ਜੀ ਨੂੰ ਕੈਨੇਡਾ ਤੋਂ ਫੋਨ ਆਏ ਨੇ ਬਾਹਰੋਂ ਹੀ, ਬਾਬਾ ਜੀ ਗੱਲਬਾਤ।
ਹੈਲੋ ਜੀ, ਸਤਿ ਸ੍ਰੀ ਅਕਾਲ ਬੇਟੇ। ਉਹ ਬਾਬੇ ਦੇ ਦਰਬਾਰ ਮਾ ਬੈਠਾ, ਉਹ ਸੰਗਤ ਮਾ ਬੈਠੀ ਹੈ ਬਾਬਾ। ਹਾਂ, ਸਵੇਰੇ ਹੀ ਕਰਦੇ ਹਾਂ ਫੋਨ ਮੈਂ, ਠੀਕ ਆ, ਓਕੇ। ਮੈਂ ਮਾੜੀ ਮਾ ਬੈਠਾ ਬੇਟੇ। ਧੰਨਵਾਦ। शंकर काड़ा लगे ना कंकर, पहला तेरे नाम का पिया, जय शिव लहरी तेरी जटा में गंगा बह री, कैलाश के राजा दम लगाना है तो आजा, बम बम बलिहारी, चौदहपुर के दाने वाली, जे को नहीं देगा उसकी कर देंगे तैयारी। ਬਾਬਾ ਟੱਲ ਪੱਕੀਆਂ ਪਕਾਈਆਂ ਕੱਲ ਬਾਬਾ ਰੋਕਣੀ ਰੁੱਖੀ ਦੇਣੀ ਤੇਰੇ ਚੋਪੜੀ ਵਾਲਾ। ਜੈ ਸੰਤਾਂ ਕੀ।
ਜੈ ਜੈਕਾਰ, ਜੈ।
ਇਹ ਮੰਤਰ ਆ ਵੀ ਮੇਰਾ।
ਤਾਂ ਹਾਂ ਨਾ ਬਣਾ।
ਮੈਂ ਸੀਰੀਅਸ ਰਹਿਣਾ।
ਹਰ ਹਰ ਮਹਾਦੇਵ।
ਹਰ ਹਰ ਸ਼ੰਭੂ।
ਦੇਖੀ ਬਾਬੇ। ਵਾਹ, ਉਹ ਸੱਚੇ ਦਰਬਾਰ ਕੀ। ਵਾਹ ਜੀ, ਵਾਹ ਜੀ, ਵਾਹ।
खोपड़ी में बड़ा मैं पूरा। जय बाबे जी, ਜੈ ਮੇਰੇ ਮਾਲਕ ਮਾਲਕ।
ਬਾਬਾ ਜੀ, ਇਹ ਕੀ ਹੁੰਦਾ ਜੀ? ਇਹਦੇ ਚ ਕੀ ਕੀ ਪਾਉਂਦੇ ਆ ਜੀ ਤੁਸੀਂ?
ਇਹ ਜੇ ਮੇਰੇ ਬਹੁਤ ਕਾਲਾ ਧਤੂਰਾ, ਸਮਝੇ?
ਤੇ ਬਾਬਾ ਜੀ, ਫਿਰ ਇਹ ਤੁਸੀਂ, ਬਾਬਾ ਜੀ, ਇਹ ਹੁੰਦਾ ਕੀ ਹੈ? ਕੀ ਕਹਿੰਦੇ ਇਹਨੂੰ ਜੀ?
ਇਹ ਜਨਮ ਅਸ਼ਟਮੀ।
ਨਾ ਨਾ, ਇਹ ਕੀ ਹੈ ਜਿਹੜਾ ਤੁਸੀਂ ਹੱਥ ਚ ਲੈ ਰਹੇ ਹੋ ਤੁਸੀਂ?
ਇਹ ਚਿਲਮ।
ਅੱਛਾ, ਚੀਲਮ ਹੁੰਦੀ ਹੈ ਜੀ ਇਹ।
ਚਿਲਮ ਨਾਲ ਸੁਰਖੀ ਖਬਰ ਹੈ ਧੁਰ ਕੀ।
ਅੱਛਾ ਜੀ।
ਖਬਰ ਧੁਰ ਕੀ ਦੇ ਬਾਬਾ, ਸਿੱਧੀ ਆਵਾਜ਼ਾਂ ਮਾਰਾ।
ਸੀ ਹੀ ਲੈ ਬਾਈ ਖਬਰ ਹੈ।
ਸੀੜੀ ਕੀ ਖਬਰ ਲੈ ਪੂਰੀ।
ਠੀਕ ਹੈ, ਇਹਦੇ ਚ ਕੀ ਕੀ ਪੈਂਦਾ ਜੀ?
ਇਹਦੇ ਤਾਂ ਬਹੁਤ ਸੋਹਣਾ ਮੈਂ ਬੜੇ ਸਮਾਂ।
ਅੱਛਾ ਜੀ।
ਮਸਤ ਰਹਾ ਮੈਂ, 24 ਘੰਟੇ ਮਸਤ ਰਹਾ।
ਠੀਕ ਹੈ, ਠੀਕ ਹੈ। ਤੇ ਹੁਣ ਮੰਨ ਲਓ ਚੌਂਕੀ ਕਿਹੜੀ ਤਰੀਕ ਦੀ ਹੈ ਜੀ?
18 ਤਰੀਕ ਕੀ ਜਨਮ ਅਸ਼ਟਮੀ ਬੇਟੇ।
18 ਤਰੀਕ ਦੀ।
19 ਕੀ ਆਪਣਾ ਨੌਮੀ ਆ।
ਨਹੀਂ, ਜਨਮ ਅਸ਼ਟਮੀ ਕੀ ਕਹਾ ਜੀ ਬਾਬਾ ਜੀ ਨੂੰ?
ਜਨਮ ਅਸ਼ਟਮੀ।
ਅੱਛਾ ਜੀ, ਉਹ ਕਿਆ ਹੋਇਆ ਜੀ?
ਅੱਠਿਓ।
ਅੱਛਾ, ਅੱਠੇ ਹੋਈ।
ਅੱਠਿਓ।
ਇਹ ਮੰਨ ਲਓ ਕਿਵੇਂ, ਕਾਹਦੀ ਖੁਸ਼ੀ 'ਚ ਮਨਾਈ ਜਾਂਦੀ ਹੈ ਜੀ?
ਪੁੱਤਰ ਖੁਸ਼ੀ ਮਾ ਕੇ ਆਵਾ, ਜਿਸ ਤਰ੍ਹਾਂ ਕਹਿੰਦੇ ਆ, ਮੈਂ ਤਾਂ ਦੱਸਾਂ ਵੀ ਬਾਬੇ ਕੇ ਦਿਨ ਆ ਗਿਆ ਇਸ ਤਰ੍ਹਾਂ ਨੇ।
ਹਾਂਜੀ, ਹਾਂਜੀ।
ਠੀਕ ਆ।
ਠੀਕ ਹੈ ਜੀ।
ਵੀ ਜਨਮ ਅਸ਼ਟਮੀ ਕਹਿੰਦੇ ਆ ਉਹਨੂੰ।
ਜਨਮ ਅਸ਼ਟਮੀ।
ਅੱਠੇ ਨੂੰ ਚੌਕੀ ਲੱਗਦੀ ਆ ਵੈਸੇ।
ਠੀਕ ਹੈ ਜੀ।
ਚੌਕੀ ਲੱਗਦੀ ਆ ਬੇਟੇ, ਰਾਤ ਨੂੰ ਚੌਕੀ ਲੱਗੇਗੀ, ਸਵੇਰੇ ਨੌਮੀ ਹੋ ਜਾ, ਮੱਥਾ ਟੇਕਦਾ ਸਾਰਾ ਸੰਗਤ ਮੱਥਾ ਟੇਕਦੀ ਆ।
ਅੱਛਾ ਜੀ, ਸਾਰਾ ਨਗਰ?
ਮੱਥਾ ਟੇਕਦਾ।
ਮੰਨ ਲਓ ਸਾਰਾ ਪਿੰਡ ਜੀ।
ਪਿੰਡ।
ਠੀਕ ਹੈ ਜੀ, ਠੀਕ ਹੈ।
ਪਹਿਲੀ।
ਨਹੀਂ ਬਾਬਾ ਜੀ, ਡੂੰਘੀ ਡਾਬਰ ਮਾ, ਬਾਬਾ ਜੀ, ਤੁਸੀਂ ਡੂੰਘੀ ਡਾਬਰ ਦਾ ਨਾਮ ਲੈ ਰਹੇ ਹੋ, ਡੂੰਘੀ ਡਾਬਰ 'ਚ ਬਾਬਾ ਜੀ ਕੀ ਹੋਇਆ ਸੀ?
ਬੇਟੇ, ਡੂੰਘੀ ਡਾਬਰ ਮਾ ਇਨਕੀ ਜ਼ਮੀਨ ਥੀ। इनकी बात है कि ਗੁੱਗੇ ਪੀਰ ਕੀ ਯਾਰ ਇਸੀ ਆਪਣਾ ਅਰਜਨ ਸੁਰਜਨ ਕੀ ਮਾਸੀ ਕੇ, ਆਪਣੇ ਮਾਸੀ ਕੇ ਮੁੰਡੇ ਨੇ।
ਅਰਜਨ ਸੁਰਜਨ?
ਇਹ ਇਸਕੀ ਮਾਸੀ ਕੇ ਮੁੰਡੇ ਆ।
ਅੱਛਾ ਜੀ, ਪੀਰ ਬਾਦਸ਼ਾਹ।
ਗੁੱਗੇ ਜੀ, ਗੁੱਗੇ ਜੀ।
ਠੀਕ ਹੈ ਜੀ।
ਇਹ ਕੱਲਾ ਤਾ, ਇਹ ਦੋ ਤੇ।
ਅੱਛਾ ਜੀ।
ਇਹ ਦੋ ਭਾਈ ਤੇ ਕੱਲਾ ਤਾ।
ਅੱਛਾ ਜੀ।
ਇਹ ਜਦ ਆਪਣੇ ਖੇਤਾਂ ਮਾ ਗੇੜਾ ਮਾਰ ਜਾਏਗਾ ਤਾਂ ਇਸ ਗੱਲ ਇਹ ਪੰਗਾ ਲੈ ਕੇ ਤੇ ਕਹਾ ਮਾਰੇ ਗੈਲ ਲੜਾਈ ਕਰਕੇ ਦੇਖ ਅੱਜ।
ਅੱਛਾ ਜੀ।
ਕਹਾ ਮਾਰੇ ਗੈਲ ਲੜਾਈ ਕਰਕੇ ਦੇਖ ਅੱਜ।
ਠੀਕ ਹੈ ਜੀ।
ਇੱਕ ਦਿਨ ਜੋ ਆਪਣੀ ਮਾਂ ਨੂੰ ਕਹੇਗਾ ਬੱਗੇ, ਲੈ ਮਾਂ, ਅੱਜ ਮੈਂ ਆਪਣੇ ਭਾਈਆਂ ਦੇ ਹੱਕ ਬਣਾਉਣਾ।
ਠੀਕ ਆ।
ਗੱਲਾਂ ਸੱਚ ਆ ਬੇਟੇ, ਇਹ ਪੱਥਰ ਲਕੀਰ ਆ ਜੋ।
ਅੱਛਾ ਜੀ।
ਅਰ ਥਾਨੇ ਕਿਸੇ ਭਗਤ ਤੇ ਸੁਣੀ, ਜਿਸ ਦਿਨ ਸੁਣੀ, ਤੁਹਾਨੂੰ ਮੈਂ ਸੁਣਾਵਾਂ ਅੱਜ ਬੇਟੇ ਦਾ।
ਜੈ ਜੈ।
ਠੀਕ ਆ।
ਕੀ ਜੈ।
ਇਹ ਅਰਜਨ ਸੁਰਜਨ ਦੋਏ ਭਾਈ ਘੋੜੇ 'ਤੇ ਚੜੇ ਵੇ ਤੇ ਗੁੱਗਾ ਵੀ ਆ ਗਿਆ ਇੱਧਰ ਘੋੜੇ ਕੇ ਉੱਪਰ ਆਪਣੇ ਖੇਤਾਂ ਮਾ।
ਇਨਕੀ ਘੱਟ ਘੱਟ ਮੇਰੇ 100 ਕਿੱਲੇ ਦੇ ਪੈਲੀ ਉੱਪਰ ਹੀ ਆ।
ਅੱਛਾ ਜੀ, ਠੀਕ ਹੈ ਜੀ।
ਗਰਦਹੇੜਾ।
ਅੱਛਾ ਜੀ।
ਗਰਦਹੇੜੇ ਦੇ ਵਿੱਚ ਮੈਂ ਡੂੰਘੀ ਡੱਬਰਾ ਪਿਆ ਫਿਰ ਉੱਤੇ ਅਗਲੇ ਪਾਸਾ।
ਡੂੰਘੀ ਢਾਬਰ, ਠੀਕ ਹੈ ਜੀ।
ਡੂੰਘੀ ਡੱਬਰ ਤੁਹਾਨੂੰ ਪਹੁੰਚਾਇਆ ਨਹੀਂ ਹਾਲੇ ਤੱਕ, ਇਹ ਪਹੁੰਚਾ ਦੇਣਾ ਜੇ ਮੇਰੇ ਅੱਗੇ ਨਾ ਸਾਨੂੰ ਡੂੰਘੀ ਡੱਬਰ ਮੈਂ ਦਿਖਾ ਲਿਆ। ਮੈਂ ਉੱਥਾ ਨਾ ਜਿੱਥਾ ਬਾਬੇ ਨੇ ਇਸਨੇ ਗੁਰੂ ਗੋਰਖਨਾਥ ਦੇ ਭੂਤ ਮਾਰ ਕਾ ਧੂਣਾ ਹਰਾ ਕਰਿਆ ਤਾ ਬੇਟੇ ਨਾ, ਉਹ ਸੁੱਕਾ ਬਾਗ।
ਵਾਹ, ਸੁੱਕਾ ਬਾਗ ਹਰਾ ਕਰਿਆ ਤਾ ਜੀ।
ਉਹ ਆ ਚੀਜ਼। ਉਹ ਚੀਜ਼ ਦਿਖਾ ਲੈਣੀ ਸਾਨੂੰ ਐਤਕੀ।
ਅੱਛਾ ਜੀ। ਠੀਕ ਹੈ ਜੀ।
ਕਦੇ ਗਏ ਨਹੀਂ ਜ਼ਿੰਦਗੀ ਵਿੱਚ, ਗਏ ਤਾਂ ਨਹੀਂ?
ਨਾ ਜੀ ਬਾਬਾ ਜੀ।
ਐਸਾ ਤਾਂ ਦਿਖਾ ਲੈਣੀ ਮੈਂ।
ਅੱਛਾ ਜੀ।
ਪੱਕੀ ਬਾਤ ਆ ਮੇਰੇ ਨਾਲ।
ਬਸ ਠੀਕ ਹੈ ਬਾਬਾ ਜੀ।
ਗੱਡੀ ਜਾਏਗੀ, ਜ਼ਰੂਰ ਜਾਏਗੀ ਐਤਕੀ, ਪਰ ਗੱਜ ਕੇ ਜਾਏਗੀ ਗੱਡੀ ਆਪਣੀ, ਪਰਵਾਹ ਨਾ ਕਰੇ।
ਠੀਕ ਹੈ ਜੀ।
ਉਹ ਤੇ ਭਗਤ ਦੋ ਆ, ਕੋਈ ਕਿਸੇ ਕੇ ਜਾ, ਕੋਈ ਕਿਸੇ ਕੇ ਜਾ।
ਠੀਕ ਹੈ ਜੀ।
ਜੇ ਮੁਝੇ ਸਾਰਾ ਦਿਲ ਮੇਰੇ ਕੋਲ ਭਿੱਜੇ ਹੋਏਗਾ, ਮੇਰੇ ਕੋਲ ਜਾਏਂਗੇ।
ਠੀਕ ਹੈ ਬਾਬਾ ਜੀ, ਸਹੀ ਗੱਲ ਹੈ ਜੀ। ਇਹ ਤਾਂ ਹੈ।
ਮੈਨੂੰ ਨਹੀਂ ਬੇਟੇ ਵੀ ਮੈਂ ਧੱਕਾ ਨਹੀਂ ਕਰਦਾ ਤੁਹਾਨੂੰ।
ਹਾਂ।
ਜਿਹੋ ਜਿਹਾ ਕਿਰਾਇਆ ਇਹਨਾਂ ਕਾ ਹੋਏਗਾ, ਉਸ ਤੇ ਮੈਂ 100 ਕਮ ਲੈ ਜਾਵਾਂਗਾ ਤੇ ਇੰਨਾ ਕਰ ਲਵਾਂਗਾ ਬਸ।
ਹਾਂ ਜੀ, ਹਾਂ, ਠੀਕ ਹੈ ਜੀ।
ਜੇ 500 ਰੱਖੇ, ਮੈਂ 400 ਕਰ ਲਵਾਂਗਾ।
ਠੀਕ ਹੈ ਜੀ, ਠੀਕ। ਤੇ
ਪਰ ਗੱਡੀ ਮੇਰੀ ਫ੍ਰੀ ਜਾਏਗੀ ਬਾਰਾਤ ਜੀ।
ਬਾਬਾ ਜੀ, ਮੰਨ ਲਓ ਇੱਥੇ ਜਿਵੇਂ ਛਾਂਟ ਹੈਗੀ ਇਹਦੀ, ਛਾਂਟ ਨਾਲ ਗੇੜਦੇ ਆ ਭਗਤ ਜੀ?
ਹਾਂ, 11 ਕਿਲੋ ਕੋਰੜਾ ਜੀ।
ਅੱਛਾ, 11 ਕਿਲੋ ਦਾ ਜੀ।
ਹਾਂ, 11 ਕਿਲੋ ਦਾ।
ਠੀਕ ਹੈ ਜੀ।
ਜੇ ਤੇਰੇ ਇੱਕ ਮਾਰਦਾ ਤਾਂ ਸਵਾਰੀ ਉੜੇਗਾ ਨਹੀਂ।
ਨਾ ਬਾਬਾ ਜੀ, ਮੇਰਾ ਕਾਹਨੂੰ ਮਾਰਨਾ।
ਔਰ ਮੇਰਾ ਤੇਰੇ ਕਿੰਨੇ ਸਥਾਨ ਆ ਇਸਕੇ ਉੱਪਰ? ਬਾਬੇ ਦਾ ਕਿੰਨੇ ਸਥਾਨ ਆ ਬੇਟੇ? ਕੱਲੇ ਕੱਲੇ ਪੰਜਾਬ।
ਬਾਬਾ ਜੀ, ਸੰਗਤ ਆਉਂਦੀ ਹੈ ਜੀ। ਠੀਕ ਹੈ ਜੀ।
ਕੱਲੇ ਕੱਲੇ ਸਥਾਨ ਕੇ ਉੱਪਰ ਮੇਰੇ ਪਾਸ ਕੋਰੜਾ ਬਾਬਾ ਬੇਟੇ।
ਤੇ ਬਾਈ ਜੀ, ਤੁਸੀਂ ਐਸੇ ਬਾਬਾ ਜੀ, ਇਹ ਆਏ ਨੇ, ਇਹ ਐਸੇ ਪਿੰਡ ਦੇ ਨਹੀਂ?
ਪੰਜ ਪੰਜ ਸੱਤ ਸੱਤ ਕੋਰੜੇ ਪੜੇ। ਕੀ ਕਰਨਾ ਹੈ ਬਾਈ ਤੂੰ?
ਬਸ।
ਕੀ ਪੁੱਛਣਾ ਆ?
ਨਹੀਂ, ਪੁੱਛਣਾ ਕੀ ਹੈ, ਸਾਨੂੰ ਮੱਥਾ ਟੇਕ ਦੀ।
ਹਾਂ, ਮੱਥਾ ਟੇਕ, ਠੀਕ ਹੈ, ਤੇ ਬੱਲੇ ਬੱਲੇ ਕਰਾ ਬਾਬਾ, ਤੇ ਚੜ੍ਹਦੀ ਕਲਾ ਰੱਖਾ।
ਠੀਕ ਹੈ ਜੀ।
ਤੈਨੂੰ ਪੜ੍ਹਾਈ।
ਅੱਛਾ ਬਾਬਾ ਜੀ, 11 ਕਿਲੋ ਦਾ ਕੋਰੜਾ ਜੀ ਇੱਥੇ।
ਹਾਂ, 11 ਕਿਲੋ ਕੋਰੜਾ ਚਲਾ।
ਠੀਕ ਹੈ।
ਆ ਪੁੱਤ, ਨਿਊ ਨਹੀਂ ਮੈਂ ਵੀ ਜੋ ਇਕੱਲੇ ਸੀ ਕੰਮ ਬਾਬੇ ਦੀ ਲੈਣ ਮਾ, ਮੈਂ ਜ਼ਿਮੀਂਦਾਰਾ ਕੰਮ ਵੀ ਕਰਾਂ ਬੇਟੇ ਜੀ।
ਤੇ ਬਾਬਾ ਜੀ
ਕਹੀ ਚਲਾਵਾਂ, 20 ਕਿਲੋ ਕਾ ਚੱਪਾ ਚੱਕਾ।
ਬਾਬਾ ਜੀ, ਮੁੰਡਾ ਆਇਆ ਜੀ।
ਹਾਂ, ਉਹ ਜਬ ਠੀਕ ਹੈ ਬੇਟੇ, ਬਹੁਤ ਠੀਕ ਹੈ। ਕਿੱਥੇ ਦਾ ਬੇਟੇ?
ਇਹ ਉਰੇ ਦੇ ਆਏ ਜੀ।
ਅੱਛਾ, ਹੋਰ ਠੀਕ ਠਾਕ?
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਪਹਿਲੇ ਵੀ ਆਇਆ ਥਾ ਇੱਕ ਦਿਨ ਪਰਸੋਂ ਚੌਥ।
ਹਾਂ, ਇਹ ਤਾਂ ਪਹਿਲਾਂ ਵੀ ਇੱਕ ਵਾਰੀ ਸੀ।
ਫਿਰ ਮਿਲੇ ਨਹੀਂ ਸੀ ਬਾਬਾ ਤੂੰ?
ਤੈਨੂੰ ਦੁੱਖ ਆ ਕੋਈ, ਹੈ ਨਾ?
ਹਾਂ ਜੀ।
ਕੀ ਦੁੱਖ ਆ?
ਬਸ ਤੁਹਾਨੂੰ ਪਤਾ ਹੀ ਹੈ ਜੀ।
ਮੈਨੂੰ ਕੀ ਪਤਾ ਵੀ ਤੈਨੂੰ ਕੀ ਦੁੱਖ ਆ? ਤੂੰ ਦੱਸ ਮੈਨੂੰ ਵੀ ਤੈਨੂੰ ਕੀ ਦੁੱਖ ਆ।
ਹਾਂ, ਤੁਸੀਂ ਦੱਸੋ ਜੀ, ਬਾਬੇ ਕੋਲ ਆਏ ਆ।
ਜਾਣੀ ਆ।
ਇਹ ਸੰਗਤ ਆ ਮੇਰੇ ਪਤਾ ਕਿੰਨੀ ਸੰਗਤ ਆ ਆਪਣੇ ਪਿੰਡ ਕੀ?
ਬਹੁਤ ਆ ਬਾਈ, ਸਾਰੀ ਆ।
ਫਿਰ ਕਿਸੇ ਦੁੱਖ ਪੁੱਛਾਂ ਮੈਂ, ਦੱਸਾਂ। ਜੇ ਕੋਈ ਮੂਹਰਾ ਹੋਵੇ ਤਾਂ ਉਸਕਾ ਫੜ ਰਿਹਾ ਲੱਗਦਾ ਮੈਂ। Don't worry, short ਪਿੰਡੇ ਦੀ ਲੈਂਡਰ, ਪਿੰਡੇ ਦੀ ਲੈਂਡਰ।
ਵਾਹ ਜੀ ਵਾਹ, ਬਾਬਾ ਜੀ, ਅੱਛਾ, ਬਾਬਾ ਜੀ ਅੰਗਰੇਜ਼ੀ ਬੋਲਦੇ ਆ।
ਬਾਬਾ ਅੰਗਰੇਜ਼ੀ ਬੋਲਾ ਪੂਰੀ। I am boy, मैं एक लड़का हूँ। I am children, मैं एक लड़की हूँ। क्या बोलेंगे बाबा जी?
ਬਾਬਾ ਜੀ ਇੰਗਲਿਸ਼ ਬੋਲਦੇ ਨੇ, ਆਪਾਂ ਕਹਿੰਦੇ ਨੇ ਵੀ ਬਾਬੇ, ਅੱਗ ਮੈਂ ਕਿਵੇਂ ਲਾ ਦਾਂ ਬਾਬੇ, ਮੈਂ ਨਹੀਂ ਅੱਗ
ਲੈ ਬਾਬੇ, ਅੱਗ ਲਾ ਦੇ ਫਿਰ। ਔਰ ਨਹੀਂ ਬਾਬੇ, ਲਾਈ ਬੜੀ ਬੜੀ ਡੱਬੀ ਢਿੱਲੀ ਬਾਬੇ।
ਚੱਲਦੀ।
ਦੋ ਦੋ ਲਾ, ਦੋ ਲਾ ਦੇ। ਚੱਲ ਗਈ ਬਾਬੇ, ਮੈਨੂੰ ਗੋਡਾ ਨਾ ਪੈ ਜਾਂਦਾ।
ਵਾਹ ਜੀ। ਜੈ ਜੈਕਾਰ।
ਓ ਸੱਚੇ
ਦਰਬਾਰ ਕੀ
ਜੈ ਹੋ, ਜੈ ਹੋ।
ਪਹੁੰਚ ਗਈ ਬਾਬਾ ਜੀ ਦਿਮਾਗ ਤੱਕ।
ਸਿੱਧਾ ਦਿਮਾਗ ਹੋ ਗਿਆ ਹੁਣ ਤਾਂ।
ਹਾਂ ਬਾਬਾ ਜੀ ਕਮਾਲ ਨੇ ਬਾਬਾ ਜੀ, ਧੰਨ ਆ ਬਾਬਾ ਜੀ ਤੁਸੀਂ।
ਯਾ ਯਾ ਬਾਬੇ ਯਾ ਯਾ। ਉਹ ਠੀਕ ਹੈ ਬੁੱਗੇ?
ਹਾਂ ਬਾਬਾ ਜੀ, ਮੇਰਾ ਕੰਮ ਬਣ ਗਿਆ ਜੀ ਉੱਪਰੋਂ।
ਬਣ ਗਿਆ, ਜੈ ਜੈਕਾਰ।
ਲੈ।
ਜੋ ਕੇ ਲਿਆ ਮੇਰੇ ਜੋਗਾ?
ਬਾਬਾ ਜੀ, ਤੋਹਫਾ ਲੈ ਕਰਿਓ।
ਅੱਛਾ, ਤੋਹਫਾ, ਮੇਰੇ ਕੁੜਤੇ ਪਜਾਮਾ।
ਹਾਂ ਬਾਬਾ ਜੀ।
ਬੱਲੇ ਬੱਲੇ ਕਰਾ ਤੇਰੇ ਨਾਲ ਬਾਬਾ, ਵਿਆਹ ਕਰ ਦੇ ਤੇਰਾ, ਪੁੱਤ ਵੀ ਦੇ ਦੇ ਤੈਨੂੰ।
ਕਾਰ ਕੀ ਜੈ।
ਵਿਆਹ ਵੀ ਤੇਰਾ ਹੋ ਜਾਏ ਪੁੱਤ, ਪੁੱਤ ਵੀ ਦੇ ਤੈਨੂੰ ਬਾਬਾ।
ਸੱਤ ਵਚਨ ਬਾਬਾ ਜੀ।
ਚਾਹ ਲਿਆ ਬਾਈ ਹੋਗੀ।
ਚਾਹ ਜੀ?
ਚਾਹ ਪਿਲਾਓ ਇਹਨਾਂ, ਠੰਡਾ ਪਿਲਾਓ ਵਿਚਾਰੇ ਨੂੰ, ਆਇਆ ਦੂਰ ਤੇ ਆਇਆ ਨਾ।
ਅੱਛਾ ਜੀ।
ਬਰਨਾਲੇ ਦੇ ਆਇਆ ਜੋ ਮੁੰਡਾ।
ਅੱਛਾ ਜੀ, ਅੱਛਾ।
ਹਾਂ, ਬਰਨਾਲੇ ਦੇ ਆਇਆ, ਬਰਨਾਲੇ ਦੇ।
ਠੀਕ ਹੈ ਜੀ, ਠੀਕ ਹੈ।
ਇਹਨੇ ਮੇਰੀ ਸੁਣੀ ਆ ਵੀ ਬਾਬਾ ਉੱਥੇ ਬੈਠਿਆ, ਮੈਂ ਪਹੁੰਚ ਗਿਆ ਬਾਬਾ ਮੇਰਾ ਉੱਥੇ।
ਬਾਬਾ ਜੀ, ਹੱਲ ਕਰੋ ਇਸ ਬਾਤ।
ਹੋ ਗਿਆ, ਮਸਲਾ ਹੱਲ ਹੋ ਗਿਆ ਇਹਦਾ।
ਤੇ ਬਾਬਾ ਜੀ, ਮੰਨ ਲਓ ਇੱਥੇ ਜਿਹੜਾ ਨਗਰ ਹੈ ਜੀ, ਉਹ ਨਗਰ ਮੰਨ ਲਓ ਕਿੱਦਾਂ ਦਾ, ਮੰਨ ਲਓ ਪ੍ਰੇਮ ਪਿਆਰ ਕਿਵੇਂ ਆ ਨਗਰ ਦਾ ਜੀ?
ਪਿੰਡ ਦਾ?
ਹਾਂਜੀ, ਹਾਂਜੀ।
ਬੜਾ ਪ੍ਰੇਮ ਪਿਆਰ ਆ ਪੁੱਤ ਮੇਰੇ ਨਾਲ।
ਅੱਛਾ ਜੀ।
ਹਾਂ, ਇੱਕ ਨੰਬਰ ਪਿੰਡ ਆ ਜੋ, ਸਾਰੇ ਪਿੰਡਾਂ ਮਤੇ ਇੱਕ ਨੰਬਰ ਪਿੰਡ ਆ ਜੋ।
ਇੱਕ ਨੰਬਰ ਮੰਨ ਲਓ ਜੀ।
ਵੀ ਪਹਿਲੇ ਨੰਬਰ ਪਾਇਆ ਵਾ।
ਅੱਛਾ ਜੀ।
ਹਾਂ, ਇਸਕੀ ਦਰਬਾਰ ਕੀ ਸੇਵਾ ਬਹੁਤ ਕਰਾ ਨਾ ਪਿੰਡ।
ਠੀਕ ਹੈ ਜੀ। ਮੰਨ ਲਓ ਏਕਤਾ ਸਾਰੇ ਪਿੰਡ ਦਾ ਜੀ?
ਏਕਤਾ ਜੀ, ਏਕਤਾ। ਵੀਰਵਾਰ ਐਤਵਾਰ ਉਰੇ ਚੌਕੀ ਲਗਾ ਜੀ।
ਅੱਛਾ ਜੀ।
ਹਾਂ, ਵੀਰਵਾਰ ਨੂੰ ਐਤਵਾਰ ਚੌਕੀ ਲੱਗਣੀ ਸਟਾਰਟ ਹੋ ਗਈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਮਹੀਨੇ ਮੈਂ ਇੱਕ ਵਾਰੀ।
ਠੀਕ ਹੈ, ਠੀਕ ਹੈ। ਤੇ ਕਮੇਟੀ ਬਣੀ ਹੋਈ ਹੈ ਜੀ?
ਕਮੇਟੀ ਬਣੀ ਹੋਈ ਆ।
ਠੀਕ ਹੈ ਜੀ। ਕਮੇਟੀ ਵਾਲੇ ਬੰਦੇ ਵੀ ਆਉਂਦੇ ਨੇ ਇੱਥੇ? ਠੀਕ ਹੈ ਜੀ, ਠੀਕ।
ਵਧੀਆ ਆ ਜਾਂਦਾ।
ਕਮੇਟੀ 'ਚ ਕਿੰਨੇ ਮੈਂਬਰ ਨੇ ਜੀ?
21 ਵਜੇ ਕਿੰਨੇ ਆਉਂਦੇ?
21 ਆ ਜੀ?
ਹਾਂ, ਇਹ ਐਤਕੀ ਹੋਰ ਪਾਣੇ ਆ।
ਅੱਛਾ, ਹੋਰ ਪਾਣੇ ਆ ਜੀ।
ਹਾਂ, ਐਤਕੀ 51 ਕਰਨੇ ਆ ਆਪਾਂ ਨੇ।
51 ਕਰਨੇ ਆ ਜੀ।
51 ਕਰਨੇ ਆ।
ਠੀਕ ਹੈ, ਠੀਕ।
ਐਤਕੀ 31 ਮੁੰਡੇ ਮੈਂ ਆਪਣੇ ਗਰੀਬ ਜਨਤਾ ਵਾਸਤੇ ਪਾਣੇ ਆ।
ਅੱਛਾ ਜੀ।
ਹਾਂ, ਹੁਣ ਤੱਕ ਤਾਂ ਜੱਟ
ਤੇ ਬਾਬਾ ਜੀ, ਹੁਣ ਤੁਸੀਂ ਮੰਨ ਲਓ ਹੁਣ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤ ਤੁਸੀਂ ਜੀ ਜਹਾਂ ਵੀ ਦੇਖੋ ਬਈ, ਉਗਰਾਹੀ ਇਕੱਠੀ ਕਰਾਂਗਾ ਮੈਂ।
ਠੀਕ ਹੈ ਜੀ।
ਥਾਨੇ ਉਰਾ ਭੰਡਾਰਾ ਕਰਨਾ, ਠੀਕ ਆ?
ਲੰਗਰ ਜੀ?
ਹਾਂ, ਲੰਗਰ ਲਾਉਣਾ ਜੀ।
ਲੰਗਰ ਕਾਹਦਾ ਲਾਣਾ ਬਾਬਾ ਜੀ?
ਆਏ ਸਾਲ ਤਾਂ ਜਲੇਬੀਆਂ ਦਾ ਤਾਂ ਲਗਾ ਆਪਣਾ ਉਹਦਾ।
ਅੱਛਾ ਜੀ, ਜਲੇਬੀਆਂ ਦਾ ਲੰਗਰ ਲਾਵਾਂਗੇ।
ਲਗਾ ਨਾ, ਆਪਾਂ ਜਲੇਬੀ ਲਾਂਦੇ। ਆਪਾਂ ਚਾਵਲ ਖਰਾਵੇਂਗੇ, ਰਸਗੁੱਲੇ ਔਰ ਗੁਲਾਬ ਜਾਮਣਾ।
ਅੱਛਾ ਜੀ।
ਗੈਲ ਪਕੌੜੇ। ਦੁਪਹਿਰੇ ਨੂੰ ਕਰਾਂਗੇ ਆਪਾਂ ਕੜ੍ਹੀ ਚੌਲ।
ਅੱਛਾ ਜੀ, ਜੈ ਜੈਕਾਰ।
ਠੀਕ ਹੈ ਬੇਟੇ, ਮਨਜ਼ੂਰ ਆ?
ਮਨਜ਼ੂਰ ਹੈ ਬਾਬਾ ਜੀ।
ਚਾਮਰੀ ਕੁੱਲੀ ਮੈਂ ਕੱਖ ਲਾਣਾ ਬੇਟੇ, ਮੈਂ ਦਰਬਾਰ ਭੰਡਾਰਾ ਲਾਉਣਾ।
ਹਾਂ ਬਾਬਾ ਜੀ, ਵਾਹ ਜੀ ਵਾਹ, ਇਹ ਗੱਲ ਨਾ ਕਰੋ।
ਠੀਕ ਹੈ। ਚਾਮਰੀ ਕੁੱਲੀ ਮੈਂ ਕੱਖ ਨਾ ਲਾ, ਮੈਂ ਭੰਡਾਰਾ ਜੋ ਕਰਨੀ ਕਰਨਾ।
ਠੀਕ ਹੈ ਜੀ।
ਇਹ ਬੰਦੇ ਆਪਣਾ ਜਲੇਬੀਆਂ ਭੰਡਾਰਾ ਕਰਾ ਔਰਾ ਜ਼ਿਮੀਂਦਾਰ ਕਰਦੇ ਆ, ਔਰ ਤੁਹਾਨੂੰ ਦੇਖਿਆ।
ਹਾਂ ਜੀ, ਹਾਂ।
ਗਰੀਬ ਜਨਤਾ ਨੂੰ ਰੋਟੀ ਦਿੰਦੇ ਵੇ ਕਹਿੰਦੇ ਨਾ, ਅਲੇ ਭੰਡਾਰਾ ਵਰਤਿਆ ਨਹੀਂ ਪੂਰਾ।
ਅੱਛਾ।
ਕਹਾ ਨਾ, ਔਰ ਮੈਂ ਛੁੱਟੀ ਕਰਾਂਗਾ, ਜਿੰਨਾ ਮਰਜ਼ੀ ਖਾਓ, ਜਿੰਨਾ ਮਰਜ਼ੀ ਲਿਜਾਓ।
ਠੀਕ ਹੈ ਜੀ।
ਪਰਵਾਹ ਨਹੀਂ ਬਾਬੇ ਨੂੰ ਕੋਈ।
ਠੀਕ ਹੈ ਬਾਈ, ਠੀਕ ਗੱਲ ਹੈ ਜੀ।
ਪੁੱਤ।
ਬਸ ਠੀਕ ਹੈ।
ਜੇ ਪਿੰਡ ਮਤੇ ਮੈਂ ਖੜ ਜਾ, 10,000 ਵੀ ਇਕੱਠਾ ਹੋ ਗਿਆ, 10,000 ਪੱਲੇ ਦੇ ਪਾ ਦੇਣਾ, 20,000, 25 ਨਹੀਂ 30 ਲਾ ਜੇ ਮੇਰਾ।
ਅੱਛਾ ਬਾਬਾ, ਇੱਥੇ ਮੰਨ ਲਓ ਪਿੰਡ ਦੇ ਵਿੱਚ ਹੋਰ ਵੀ ਲੰਗਰ ਲੱਗਦੇ ਆ ਜੀ?
ਹੈ?
ਪਿੰਡ ਦੇ ਵਿੱਚ ਹੋਰ ਵੀ ਕੋਈ, ਜਿਵੇਂ ਦਰਬਾਰ ਆਈ ਮਾੜੀ ਹੈ, ਮਾੜੀ ਤੋਂ ਬਿਨਾਂ ਕੋਈ ਹੋਰ ਵੀ ਲੰਗਰ ਲੱਗਦੇ ਨੇ ਤੇ?
ਹਾਂ। ਹਾਂ, ਲੱਖ ਦਾ ਜਗ੍ਹਾ ਲਗਾ ਰੋਡ ਉੱਧਰ।
ਹੋਰ ਵੀ? ਅੱਛਾ, ਲੱਖ ਦਾ ਤਾਂ ਲਾਲਾਂ ਵਾਲੇ ਪੀਰ ਜੀ।
ਹਾਂ, ਇਸ ਤਰ੍ਹਾਂ ਲਗਾ ਰੋਡ ਵੀਰੇ।
ਅੱਛਾ ਜੀ, ਹੋਰ?
ਪਰ ਇਹ ਗਲਤੀ ਬਹੁਤ ਕਰਨਾ।
ਅੱਛਾ ਜੀ।
ਮੱਥਾ ਟੇਕਣ ਉੱਥੇ ਜਾਏਂਗੇ।
ਕਿੱਥੇ ਜੀ?
ਲੱਖ ਦਾ ਦੇਵਾ।
ਅੱਛਾ ਜੀ।
ਰੋਡ ਰੂਰ ਲਾਮਾ ਰਾਖ ਉਰੀ ਛੱਡਦੇ ਆ।
ਅੱਛਾ ਜੀ।
ਗਲਤੀ ਆ ਬਹੁਤ ਤਗੜੀ ਨੀ।
ਅੱਛਾ ਜੀ।
ਹਾਂ, ਜੋ ਵੀ ਬਾਹਰ ਤੋਂ ਨਹੀਂ ਕਰਦੇ ਮੇਰੀ ਕੰਮ ਕਾਬੀ ਮੈਂ ਗੱਲ।
ਠੀਕ ਹੈ ਜੀ, ਉਹ ਵੀ ਗੱਲ
ਇਹ ਇਹਨੂੰ ਕਹਦੀ ਰਾਖ ਆਪਣੀ ਸਾਫ਼ ਕਰਕੇ ਜਾਇਆ ਕਰੋ ਤੇ।
ਸਾਫ਼ ਕਰਦਾ, ਸਫਾਈ ਕਰਨੀ ਚਾਹੀਦੀ ਹੈ ਜੀ।
ਇਹ ਦਰਬਾਰ ਆ ਪੁੱਤ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਮੈਂ ਅਨਾਉਂਸਮੈਂਟ ਮੈਂ ਕਹਿੰਦਾ ਕਰਾਉਣੇ ਵੀ ਕੱਲ ਪਰਸੋਂ ਗੁਰਦੁਆਰੇ ਮਾ।
ਅੱਛਾ ਜੀ।
ਮੈਂ ਕਿਹਾ ਆਪਣੀ ਆਪਣੀ ਰਾਖ ਚੱਕੋ ਜਿਹੜੇ ਰੋਡ ਲਾਏ ਨੇ ਉਹਦਾ।
ਤੇ ਬਾਬਾ ਜੀ, ਇੱਥੇ ਮੰਨ ਲਓ ਕਿੰਨੇ ਕੁ ਧਾਰਮਿਕ ਸਥਾਨ ਕਿੰਨੇ ਕੁ ਨੇ ਹੋਰ?
ਬਹੁਤ ਆ ਪੁੱਤ।
ਮੰਦਰ ਮੁੰਦਰ ਵੀ ਹੈਗੇ ਨੇ ਜੀ?
ਹਾਂ, ਬੱਲੇ ਬੱਲੇ ਆ।
ਅੱਛਾ ਜੀ, ਕਾਹਦੇ ਕਾਹਦੇ ਮੰਦਰ ਨੇ ਇੱਥੇ ਜੀ?
ਗੁਰਦੁਆਰਾ ਬਸੰਤੀ ਮਾਈ, ਮੈਦਾਨ ਵਾਲੀ, ਸਾਰੇ ਆਸਤਾਨ ਦਾ ਬਸੰਤੀ ਮਾਈ।
ਅੱਛਾ ਜੀ। ਅੱਛਾ ਜੀ।
ਲੱਖ ਨਹੀਂ ਉਹਦਾ ਪੁੱਤ ਓਏ, ਉਹ ਗੱਲ ਤਾਂ ਸੁਣ, ਪਵਨ ਬੜਾ ਘੈਂਟ ਰਿਹਾ ਰਿਹਾ ਆਂਦਾ ਉਰਾ ਆਈ ਪੁੱਤ ਆਈ, ਤੇਰੇ
ਪਾਇਆ ਹੋਇਆ ਬਾਬਾ ਜੀ ਇਹ ਬਾਣਾ
ਬਾਬੇ
ਪਾ ਹੱਥ ਰੱਖਾ ਮੁੰਡੇ ਵਾ।
ਨਾ ਫਿਰ।
ਉਰਾ ਹੱਥ ਰੱਖਾ ਤੇਰੀ, ਬੱਲੇ ਬੱਲੇ ਕਰੇਗਾ ਬਾਬਾ।
ਹਾਂ।
ਬੜਾ ਘੈਂਟ ਲੱਗਾ ਪੁੱਤ ਹੱਥ, ਠੀਕ ਹੈ, ਬਹੁਤ ਸੋਹਣਾ ਲੱਗਾ ਪੁੱਤ ਹੱਥ।
ਕੀ ਨਾਮ ਹੈ ਜੀ?
ਅਭਿਮਾਨ।
ਹੈ?
ਅਭਿਮਾਨ।
ਅਭਿਮਾਨ। ਕਿਹੜਾ ਪਿੰਡ ਹੈ ਤੇਰਾ?
ਕੋਲੇ ਮਾਜਰਾ।
ਕਿਹੜਾ ਪਿੰਡ ਹੈ?
ਕੋਲੇ ਮਾਜਰਾ।
ਉੱਚੀ ਬੋਲ ਥੋੜਾ ਕਾਕਾ।
ਕੋਲੇ ਮਾਜਰਾ।
ਕੋਲੇ ਮਾਜਰਾ, ਠੀਕ ਹੈ, ਠੀਕ ਹੈ। ਅੱਛਾ, ਜਾਣਦੇ ਹੋ ਤੁਸੀਂ ਬਾਬਾ ਜੀ ਨੂੰ? ਬਾਬਾ ਜੀ, ਬਾਣਾ ਤੁਸੀਂ ਬਾਣਾ ਬਹੁਤ ਵਧੀਆ ਪਾਇਆ ਬਾਬਾ ਜੀ।
ਉਹ ਪੁੱਤ ਮੈਂ ਬਾਣਾ ਬਾਬੇ ਪਾਵਾਂ ਬੇਟੇ।
ਅੱਛਾ ਜੀ।
ਇਹ ਬੱਚਾ ਕੋਈ ਨਹੀਂ ਪਾ ਸਕਦਾ। ਇਹ ਬਾਬੇ ਦਾ ਬੇਟਾ ਬੇਟੇ।
ਠੀਕ ਹੈ ਬਾਬਾ ਜੀ। ਅੱਛਾ ਜੀ, ਮੰਨ ਲਓ ਬਾਬਿਆਂ ਨੂੰ ਹੀ ਸੋਭਾ ਕਰਦੇ ਨੇ ਜੀ।
ਬਾਬੇ ਦੀ ਸ਼ੋਭਾ ਕਰਾ ਬੇਟੇ।
ਠੀਕ ਹੈ। ਤੇ ਬਾਬਾ ਜੀ, ਇਹ ਮੁੰਡਾ ਆਇਆ ਸੀ ਇਹਨਾਂ ਦਾ, ਦੇਖੋ ਮਾੜਾ ਜਿਹਾ ਮਾਰੋ ਜੀ, ਕਿਰਪਾ ਕਰੋ ਇਹਨਾਂ ਦੀ।
ਜੋ ਹੋਈ ਹੈ ਬਰਨਾਲੇ ਵਾਲਾ।
ਹਾਂ ਜੀ, ਹਾਂ ਬਾਬਾ ਜੀ, ਕੁੜਤਾ ਮੈਂ ਲੈ ਕੇ ਆਇਆ ਤੁਹਾਡੀ।
ਬਰਨਾਲੇ ਵਾਲਾ। ਅੱਛਾ ਹਾਂ, ਬੱਲੇ ਬੱਲੇ ਪੁੱਤ।
ਹਾਂ ਬਾਈ, ਕਰਵਾ ਹੈ।
ਜੈ ਜੈਕਾਰ ਬਾਬਾ ਤੈਨੂੰ ਚੜ੍ਹਦੀ ਕਲਾ ਰੱਖਾ ਔਰ ਤੂੰ ਅੱਗੇ ਨੂੰ ਸੇਵਾਦਾਰ ਆਏਗਾ ਗੱਦੀ ਕਰਤਾ ਬਹੁਤ ਸਿੱਧੇ ਕਰਕੇ।
ਬਾਬਾ ਜੀ, ਵਿਆਹ ਵੂ ਬਾਰੇ ਕਹਿ ਰਿਹਾ ਜੀ।
ਵਿਆਹ ਵੀ ਸਭ ਕੁਝ ਬਣ ਗਿਆ।
ਅੱਛਾ ਜੀ।
ਓਕੇ ਆ।
ਠੀਕ ਹੈ ਜੀ।
ਹਾਂ, ਮੁੰਡਾ ਵੀ ਆਵੇਗਾ ਫਿਰ ਗੋਲੀ ਛੂਟ।
ਠੀਕ ਹੈ ਜੀ।
ਬਾਬਾ ਗੋਲੀ ਛੂਟ ਦੇਗਾ ਮੁੰਡਾ ਵੀ ਨੂੰ।
ਠੀਕ ਹੈ ਜੀ।
ਉਹਨੂੰ ਕੱਟ ਨਹੀਂ ਸਕਦਾ ਕੋਈ ਵੀ।
ਤੇ ਬਾਬਾ ਜੀ, ਫਿਰ ਹੁਣ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੰਗਤ ਸਿੰਘ ਜੋ ਦੇਗਾ ਵੀ ਦੇਖਾ, ਕੱਲ ਨੂੰ ਮੈਂ ਨਿਸ਼ਾਨ ਸ਼ਿਕਾਰਾਂਗਾ ਬਾਬੇ ਦਾ।
ਠੀਕ ਹੈ ਜੀ।
ਠੀਕ ਹੈ ਜੀ, ਕੱਲ ਨੂੰ ਨਿਸ਼ਾਨ ਸ਼ਿਕਾਰ ਕਰ ਮੈਂ ਸਾਰੇ ਨਗਰ ਮਾ ਘੁੰਮਾਂਗਾ ਜੀ।
ਠੀਕ ਹੈ ਜੀ।
ਪਰਸੋਂ ਦੋ ਚਾਰ ਦਿਨ ਮਾ।
ਅੱਛਾ ਜੀ।
2-4 ਦਿਨ ਦੇ ਵਿੱਚ ਮਾ ਮੈਂ ਨਗਰ ਮਾ ਘੁੰਮਾਂਗਾ ਬਾਈ। ਆਪਾਂ ਤਾਂ ਗਰਾਹੀ ਕਿਸੇ ਨੂੰ ਬੰਨ ਕੇ ਲਾਉਂਦੇ ਨਹੀਂ।
ਅੱਛਾ ਜੀ।
ਆਪਣੀ ਪੁੱਗਦੀ ਆ, 100 ਦੇਹੋ, 50 ਦੇਹੋ, 100, 500 ਦੇਹੋ, 200 ਦੇਹੋ, ਕੋਈ 10 ਦੇਹੋ, ਮੈਨੂੰ ਉਹ ਮਨਜ਼ੂਰ ਆ।
ਇਹ ਮੰਨ ਲਓ ਬਾਬਾ ਜੀ, ਇਹ ਲੰਗਰ ਵਾਲੇ ਨੋਟ ਕਰ ਲੈਣੇ ਇਸ ਚੀਜ਼ ਨੂੰ ਵੀ ਬਾਬਾ ਜੀ ਨੇ ਬਾਬੇ ਦੇ ਦਿਨ ਚੱਲ ਰਹੇ ਨੇ ਸਾਉਣ ਦੇ।
ਆਪਾਂ ਨੇ ਲਾਣਾ ਲੰਗਰ ਦਾ ਪਰ। ਹਾਂ। ਹਾਂ। ਹਾਂ।
ਵੀ ਬਾਬਾ ਜੀ ਨੇ ਹੁਣ ਲੰਗਰ ਵੀ ਲਾਣਾ, ਚੌਂਕੀ ਵੀ ਲਾਣੀ ਆ, ਵੀ ਜੋ ਵੀ ਸ਼ਰਧਾ ਸਮਾਨ ਜਿੰਨਾ ਵੀ ਆਏ ਆ, ਉਹ ਬਾਬਾ ਜੀ ਨੂੰ ਦਿਓ।
ਹਾਂ। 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 ਪਰ ਮੈਂ ਤਾਂ ਸਾਲੇ ਬਾਅਦ ਜਾਣ ਕੇ ਘਰਾਂ ਵਾਂ।
ਅੱਛਾ ਜੀ।
ਮੈਂ ਡੇਲੀ ਨਹੀਂ ਜਾਂਦਾ ਵੀ ਜਿੱਧਰ ਤੀਏ ਚੌਥੇ ਦਿਨ ਉਹ ਅੱਗੇ ਸਾਧ ਭਗਤ ਅੱਗੇ ਜਾਵਾਂਗਾ ਨਾ।
ਠੀਕ ਹੈ ਜੀ।
ਮੈਂ ਤਾਂ ਪੁੱਤ ਸਾਲ ਬਾਅਦ ਹੀ ਜਾਣਾ ਰਾਜੇ।
ਠੀਕ ਹੈ ਜੀ, ਠੀਕ ਹੈ।
ਸਾਲ ਬਾਅਦ ਜੇ ਨਾ 100 200 ਦੇਣਾ ਕੋਈ ਮਾੜੀ ਗੱਲ ਨਹੀਂ ਹੈਗੀ।
ਸਹੀ, ਸਹੀ ਆ ਬਾਈ, ਸਹੀ ਗੱਲ ਹੈ।
ਹੈਂ? ਜਦ ਨਹੀਂ ਫਸਲਬਾੜੀ ਦੇ ਵਿੱਚ ਆਪਾਂ ਬੱਲੇ ਬੱਲੇ ਕਰਦੇ ਆ।
ਠੀਕ ਆ ਬਾਬਾ ਜੀ, ਠੀਕ।
ਜਿੱਥਾ ਕਿੱਲੇ ਚ ਆਵਾਂ ਤੇ 40 ਕੁਇੰਟਲ ਨਿਕਲ, ਉੱਥੇ 50 ਕਰਾ ਦੇ ਆ।
ਜੈ ਜੈ।
ਫਿਰ
ਬੋਲ ਸੱਚੇ ਦਰਬਾਰ।
ਐਤਕੀ ਜੀਰੀ ਕਿਸੇ ਘੱਟ ਨਹੀਂ ਨਿਕਲਦੀ, 50-50 ਕੁਇੰਟਲ ਦੀ ਔਸਤ ਪੈਣੀ ਪੈਣੀ ਆ।
ਅੱਛਾ ਬਾਈ।
ਹਾਂ, ਜੀਰੀ ਕਿਸੇ ਘੱਟ ਨਹੀਂ ਨਿਕਲਦੀ, ਬਹੁਤ ਅੱਛੇ ਤਰੀਕੇ ਹੈ।
ਤੇ ਬਾਬਾ ਜੀ, ਇੱਕ ਵਾਰੀ ਅਸੀਂ ਲੰਗਰ ਦੱਸ ਦਿਓ ਬਾਬਾ ਜੀ, ਕਿਹੜੀ ਤਰੀਕ ਦਾ?
ਲੰਗਰ ਆਪਾਂ ਲਾ ਲੈਂਗੇ ਆਪਣੇ ਤੇ ਪਹਿਲਾਂ ਆਪਣਾ ਚੌਕੀ ਦੇ।
ਅੱਛਾ ਜੀ, ਇੱਕ ਦਿਨ ਪਹਿਲਾਂ ਹੀ।
ਚੌਕੀ ਦੇ ਪਹਿਲਾਂ।
ਠੀਕ ਹੈ ਬਾਬਾ ਜੀ, ਫਿਰ ਅਸੀਂ ਆਵਾਂਗੇ ਲੰਗਰ ਖਾਣ ਜੀ।
ਕੋਈ ਚੱਕਰ ਨਹੀਂ, ਬੱਲੇ ਬੱਲੇ।
ਠੀਕ ਨਹੀਂ?
ਬੱਲੇ ਬੱਲੇ।
ਤੇ ਸੰਗਤ ਨੂੰ ਬੇਨਤੀ ਆ ਭਾਈ।
ਸਾਰੀ ਭੰਡਾਰਾ ਪੁੱਤ ਜੋ ਮੇਰਾ ਕਿਹੜਾ ਸਾਰੀ ਹੋ
ਤੇ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਬਾਬਾ ਜੀ ਨੂੰ ਲੰਗਰ ਦੇ ਵਿੱਚ
ਹਾਂ, ਜਿੰਨੇ ਪੁੱਤ ਉਗਰਾਹੀ ਪੁੱਗਾ ਦਿਓ, 10, 20, 100, 50, 200, 500।
ਠੀਕ ਹੈ ਜੀ। ਸੱਚੇ ਦਰਬਾਰ ਕੀ ਜੈ।
ਮੈਂ ਬਾਹਮਣੇ ਦਾ ਉਗਰਾਹੀ ਨਹੀਂ ਕਿਸੇ ਵੀ ਲੱਗਦਾ ਮੈਨੂੰ, ਸਾਰਾ ਮੇਰਾ ਪਰਿਵਾਰ ਇੱਕੇ ਵਰਗਾ ਆ ਵੈਸੇ।